ਤਾਂ ਸਾਡੇ ਨਾਲ ਕਾਂਗਰਸ ਆਗੂ ਜਸਬੀਰ ਸਿੰਘ ਗਿੱਲ ਡਿੰਪਾ ਜੀ ਮੌਜੂਦ ਨੇ, ਕਿਉਂਕਿ ਇੱਕ ਛੱਤੀ ਦਾ ਅੰਕੜਾ ਇਹਨਾਂ ਨਾਲ ਵੀ ਚੱਲਦਾ ਸੀ। ਡਿੰਪਾ ਜੀ, ਕੀ ਕਹਿਣਾ ਚਾਹੋਗੇ, ਅੱਜ Navjot Kaur Sidhu ਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਗਿਆ?
ਇਹ ਪਾਰਟੀ ਦਾ ਬਹੁਤ ਦਰੁਸਤ ਫੈਸਲਾ ਵਾ ਐਂਡ ਇਹ ਫੌਰੀ ਜਿਹੜਾ ਐਕਸ਼ਨ ਲਿਆ, ਜਿੰਨੇ ਵੀ ਇਹ ਡਿਸਪਲਿਨ ਭੰਗ ਕਰਨ ਵਾਲੇ, ਜਿਹੜੀਆਂ ਲੂਜ਼ ਕੈਨਨ ਨੇ ਜਿਨ੍ਹਾਂ ਦਾ ਪਤਾ ਨਹੀਂਗਾ ਕਿ ਬਾਂਦਰ ਹੱਥ ਬੰਬ ਫੜਾ ਦਿਓ, ਆਪਣੇ ਆਪ ਨੂੰ ਮਾਰੂ ਜਾਂ ਮਾਲਕ ਨੂੰ ਮਾਰੂਗਾ, ਇਹ ਉਹਨਾਂ ਚ ਉਹਨਾਂ ਚ ਨੇ, ਉਹਨਾਂ ਦੇ ਹੱਥ 'ਚ ਬੰਬ ਆ, ਪਤਾ ਨਹੀਂ ਇਹਨਾਂ ਕਿੰਨਾ ਤੇ ਚਲਾ ਦੇਣਾ।
ਜੀ, ਜੀ।
ਇਹ ਇਹ ਇੱਕ ਸਹੀ ਫੈਸਲਾ ਤੇ ਮੈਂ ਇਸ ਫੈਸਲੇ ਦਾ ਸਵਾਗਤ ਕਰਦਾ ਤੇ ਹਾਈ ਕਮਾਂਡ ਦਾ ਧੰਨਵਾਦ ਆ ਕਿ ਉਹਨਾਂ ਨੇ ਆ ਜਿਹੜਾ ਇਹ ਫੈਸਲਾ, ਸਹੀ ਫੈਸਲਾ ਲੈ ਕੇ ਜਿਹੜਾ ਵਾ ਅੱਜ ਵਰਕਰਾਂ ਦਾ ਜਿਹੜਾ ਮਨੋਬਲ ਵੀ ਵਧਾਇਆ ਤੇ ਪੰਜਾਬ ਦੇ ਵਿੱਚ ਜਿਹੜੇ ਇਹੋ ਜਿਹੇ ਡਿਸਪਲਿਨ ਭੰਗ ਵਾਲੇ, ਉਹਨਾਂ ਨੂੰ ਇੱਕ ਭੰਗ ਕਰਨ ਵਾਲੇ ਲੋਕਾਂ ਨੂੰ ਇੱਕ ਸਖਤ ਮੈਸੇਜ ਭੇਜਿਆ।
ਪਰ ਉਹ ਕਹਿ ਰਹੇ ਨੇ ਕਿ ਅਸੀਂ ਸਾਡੀ ਅਸੀਂ ਇਮਾਨਦਾਰ ਛਵੀ ਦੇ ਲੋਕ ਹਾਂ, ਅਸੀਂ ਇਮਾਨਦਾਰ ਹਾਂ, ਸਿੱਧੂ ਪਰਿਵਾਰ ਨੇ ਹਮੇਸ਼ਾ ਆਪਣੀ ਇਮਾਨਦਾਰੀ ਕਰਕੇ ਆਪਣੀ ਚੜ੍ਹਤ ਬਣਾਈ ਹੈ।
ਕਿ ਹਾਈ ਇਮਾਨਦਾਰ ਪਰਿਵਾਰ ਆ ਤੇ ਜਾ ਕੇ ਪੁੱਛੋ ਪਿਛਲੀ ਵਾਰ ਜਿਹੜੀਆਂ ਇਹਨਾਂ ਨੇ ਟਿਕਟਾਂ ਵੰਡੀਆਂ ਸੀ, ਕਿੰਨੇ ਕਿੰਨੇ ਪੈਸੇ ਉਹਦੇ ਟਿਕਟਾਂ ਦੇ ਲਏ ਸੀ ਕੌਂਸਲਰਾਂ ਦੀਆਂ।
ਜੀ
ਜਿਹੜੀਆਂ ਇਹਨਾਂ ਨੇ ਐਨਜੀਓਜ਼ ਨੂੰ ਗ੍ਰਾਂਟਾਂ ਪਾਈਆਂ ਵਾ, ਜਦੋਂ ਇਹਨਾਂ ਕੋਲ ਮਹਿਕਮਾ ਸੀਗਾ ਇਹਦਾ ਟੂਰਿਜ਼ਮ ਤੇ ਕਲਚਰ ਦਾ, ਉਹਨਾਂ ਐਨਜੀਓ ਕੋਲ ਪੈਸੇ ਕਿੰਨੇ ਵਾਪਸ ਲਏ ਆ।
ਜੀ,
ਮੈਂ ਤੁਹਾਨੂੰ ਲਿਸਟ
ਇਹ ਤੁਸੀਂ ਸ਼ੋਰ ਹੋ ਜੀ ਇਸ ਤਰ੍ਹਾਂ ਦੇ ਪੈਸੇ ਲਿੱਤੇ ਗਏ ਉਹਨਾਂ ਵੱਲੋਂ?
ਅੱਜ ਬਿਲਕੁਲ, ਉਹਦੇ ਇੱਥੋਂ ਤੱਕ ਬੇਵਕੂਫੀ ਆ ਵੀ ਚੈੱਕ ਰਾਹੀਂ ਪੈਸੇ ਲਏ ਉਹਨਾਂ ਕੋਲੋਂ ਵਾਪਸ, ਇਹਦਾ ਸਬੂਤ ਨੇ ਇਹ।
ਅੱਛਾ ਜੀ।
ਇਹਨਾਂ ਕਰਕੇ ਤੇ ਇਹ ਜਿਹੜੇ ਆ ਇਹਦੀ ਬੀਜੇਪੀ ਤੇ ਦੂਜਿਆਂ ਦੀ ਬੋਲੀ ਬੋਲਦੇ ਆ, ਐਂਡ ਇਹ ਪਾਰਟੀ ਦਾ ਬਹੁਤ ਸਹੀ ਡਿਸੀਜਨ ਹੈ।
ਉੱਪਰ ਜਿਸ ਤਰੀਕੇ ਦੇ ਨਾਲ ਉਹਨਾਂ ਵੱਲੋਂ ਸਾਰੇ ਇਲਜ਼ਾਮ ਲਗਾਏ ਗਏ, ਰਾਜਾ ਵੜਿੰਗ ਨੂੰ ਇੱਥੋਂ ਤੱਕ ਕਹਿ ਤਾ ਤੁਹਾਡੇ ਪਾਰਟੀ ਪ੍ਰਧਾਨ ਨੂੰ ਕਿ ਕੰਧ ਟੱਪ ਕੇ ਜਾਂਦੇ ਨੇ, ਸੁਖਜਿੰਦਰ ਰੰਧਾਵਾ ਦੇ ਗੈਂਗਸਟਰ ਨਾਲ ਲਿੰਕ ਨੇ, ਪ੍ਰਤਾਪ ਬਾਜਵਾ ਬੀਜੇਪੀ ਦੇ ਬੰਦੇ ਨੇ, ਮਤਲਬ ਉਹਨਾਂ ਨੇ ਤੇ ਛੱਡਿਆ ਹੀ ਕੋਈ ਨਹੀਂ ਨਾ।
ਦੇਖੋ ਜੀ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ।
ਹੂੰ
ਇਹਨਾਂ ਇਹਨਾਂ ਨੂੰ ਮੈਂ ਇੱਕ ਗੱਲ ਕਹਿ ਦੇਣਾ, ਸਾਰਾ ਪਿੰਡ ਵੀ ਮਰ ਜੂਗਾ, ਇਹਨਾਂ ਨੂੰ ਨੰਬਰਦਾਰੀ ਇਸ ਟੱਬਰ ਤੋਂ ਨਹੀਂ ਮਿਲਣੀ। ਇਹਦਾ ਸਿਰਫ ਇਹਨਾਂ ਨੂੰ ਕੁਰਸੀ ਦੀ ਭੁੱਖ ਆ, ਕੁਰਸੀ ਦਾ ਲਾਲਚ ਆ।
ਕਹਿੰਦੇ ਜੀ ਜੀ ਜੀ
ਸੇਵਾ, ਜਿਹਨੇ ਪੰਜਾਬ ਦੀ ਸੇਵਾ ਕਰਨੀ ਉਹ ਕਿਸੇ ਤਰੀਕੇ ਵੀ ਕਰ ਸਕਦਾ ਆ।
ਜੀ।
ਹੁਣ ਜਿੰਨੀਆਂ ਵੀ ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਭਾਵੇਂ ਆ ਡੇਰਾ ਬਿਆਸ ਵਾਲੇ ਕਿੰਨੀ ਸੇਵਾ ਕਰਦੇ, ਉਹਨਾਂ ਕੋਲ ਕੋਈ ਕੁਰਸੀ ਆ? ਆ ਜਿਹੜੇ ਸਾਡੇ ਸੰਤ ਸਮਾਜ ਆ, ਕਿੰਨੀ ਸੇਵਾ ਕਰਦਾ, ਉਹਨਾਂ ਕੋਲ ਕੁਰਸੀ ਆ?
ਜੀ ਜੀ
ਇਹੋ ਇਹੋ ਜਿਹੀਆਂ ਜਥੇਬੰਦੀਆਂ ਵਾ ਜਿਹੜੀਆਂ ਸਸਤੀ ਦਵਾਈ, ਮੁਫਤ ਦਵਾਈ ਵੰਡਦੀ ਆ, ਉਹਨਾਂ ਕੋਲ ਕੁਰਸੀ ਆ? ਜਿਨ੍ਹਾਂ ਨੇ ਜਿਹੜੇ
ਜੀ
ਸੁਲਭ ਸ਼ੌਚਾਲਿਆ ਵਾਲੇ ਆ, ਜਿਹੜੇ ਇੰਨੇ ਟਾਇਲਟਸ ਚਲਾਉਂਦੇ ਆ, ਉਹਨਾਂ ਉਹਨਾਂ ਦੇ ਕੋਲੇ ਕੁਰਸੀ ਹੈ ਜਿਹਨੇ ਸੇਵਾ ਕਰਨੀ, ਉਹ ਕਿੱਦਾਂ ਵੀ ਆ ਸੰਤ ਬਾਬਾ।
ਉਹ ਕਹਿੰਦੇ ਮੈਂ ਉਹ ਕਹਿੰਦੇ ਕਿ ਮੈਂ ਇੱਕ ਡਾਕਟਰ ਸੀ, ਐਨਜੀਓ ਸੀ, ਤੇ ਮੈਂ ਤੇ ਰਾਜਨੀਤੀ ਦੇ ਵਿੱਚ ਸੇਵਾ ਕਰਨ ਆਈ ਹਾਂ, ਤੇ ਰਾਜਨੀਤੀ ਦੀ ਸੇਵਾ ਤਾਂ ਹੀ ਹੋਏਗੀ ਜੇ ਮੇਰੇ ਕੋਲ ਕੋਈ ਅਹੁਦਾ ਹੋਏਗਾ।
ਚਲੋ ਪੰਜ ਸਾਲ ਸੀਪੀਐਸ ਰਹੇ, ਇੱਕ ਵੀ ਦਸ ਦਿਨ ਕੋਈ ਹਸਪਤਾਲ ਬਣਾਇਆ? ਹੈਲਥ ਦਾ ਮਹਿਕਮਾ ਸੀ ਇਹਨਾਂ ਕੋਲ।
ਜੀ।
ਸੋ ਇਹ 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 ਸਿਰਫ ਇਹੀ ਚੰਗੇ, ਬਾਕੀ ਸਾਰੀ ਦੁਨੀਆ ਮਾੜੀ ਇਹਨਾਂ ਨੂੰ। ਏਦਾਂ ਨਹੀਂ ਚੱਲਦਾ ਕੰਮ। ਜੇ ਇੱਕ ਵੀ ਕੰਮ, ਸਿੱਧੂ ਸਾਹਿਬ ਮੰਤਰੀ ਰਹੇ ਆ, ਪੂਰੇ ਪਾਵਰਫੁਲ ਮੰਤਰੀ ਰਹੇ, ਦਸ ਦਿਨ ਵੀ ਆਹ ਪ੍ਰੋਜੈਕਟ ਮੈਂ ਲੈ ਕੇ ਆਇਆ।
ਜੀ ਜੀ, ਤੇ ਉਹ ਕਹਿੰਦੇ ਮੈਂ ਤੇ ਅੰਮ੍ਰਿਤਸਰ ਸਾਹਿਬ ਨੂੰ ਸਮਰਪਿਤ ਆ ਜੀ, ਮੇਰਾ ਪਰਿਵਾਰ ਸਮਰਪਿਤ ਆ, ਤੇ ਅਸੀਂ ਤੇ ਅੰਮ੍ਰਿਤਸਰ ਹੀ ਰਹਿਣਾ ਜੀ, ਜੋ ਮਰਜ਼ੀ ਹੋਵੇ।
ਤਾਂ ਰਹਿਣ ਤੁਹਾਨੂੰ ਉਹਨਾਂ ਨੂੰ ਕੌਣ, ਗੁਰੂ ਕੀ ਨਗਰੀ ਹੈ, ਇੱਥੇ ਰੋਜ਼ ਡੇਢ ਲੱਖ ਲੋਕ ਆਉਂਦੇ ਆ, ਰਹਿਣ ਇਹ ਵੀ ਰਹਿਣ, ਗੁਰੂ ਗੁਰੂ ਦੀ ਨਗਰੀ, ਸਾਰਿਆਂ ਦਾ ਸਵਾਗਤ ਹੈ।
ਪਰ ਇਹ ਕੀ ਹੁਣ ਸਮਝਦੇ ਕਿ ਉਹ ਸਿਆਸੀ ਭਵਿੱਖ ਕੀ ਹੈ ਇਹਨਾਂ ਦਾ, ਕੀ ਹੋਏਗਾ ਸਿਆਸੀ ਭਵਿੱਖ ਕਾਂਗਰਸ?
ਸਰ ਮੈਂ ਨਾ ਤੇ ਕੋਈ ਪੰਡਤ ਆ ਕਿਸੇ ਦੇ ਸਿਆਸੀ ਭਵਿੱਖ ਬਾਰੇ ਦੱਸ ਸਕਦਾ, ਪਰ ਇਹ ਜ਼ਰੂਰ ਆ, ਇੰਨਾ ਜ਼ਰੂਰ ਦੱਸ ਸਕਦਾ ਕਿ ਲੋਕਾਂ 'ਚ ਐਕਸਪੋਜ਼ ਹੋ ਚੁੱਕੇ ਆ।
ਹੂੰ ਜੀ
ਇਹਨਾਂ ਦਾ ਜਿਹੜਾ ਵਾ ਇਹ ਠੁੱਸ ਪਟਾਕਾ ਚੱਲੇ ਕਾਰਤੂਸ ਨੇ, ਹੁਣ ਵੇਖ ਲੈਣ ਆਪਣੀ, ਜੇ ਇੰਨਾ ਹੀ ਮਾਣ ਆ ਵੀ ਲੋਕ ਸਾਡੇ ਨਾਲ ਨੇ, ਬਣਾਉਣ ਆਪਣੀ ਪਾਰਟੀ ਤੇ ਆਉਣ ਮੈਦਾਨ 'ਚ।
ਜੀ ਬਿਲਕੁਲ ਬਿਲਕੁਲ। ਤਾਂ ਕੀ
ਹਾਂ, ਮਤਲਬ ਬਣਾਉਣ ਆਪਣੀ ਪਾਰਟੀ, ਆਉਣ ਮੈਦਾਨ ਦੇ ਵਿੱਚ, ਪਤਾ ਲੱਗ ਜਾਊਗਾ।
ਅੱਛਾ
ਇਹਨਾਂ ਨੂੰ ਵੀ ਬਹੁਤ ਭੌਂ ਸੀਗੇ।
ਅੱਛਾ, ਕੁਲਬੀਰ ਜੀਰਾ ਵੀ ਤੁਹਾਡਾ ਜ਼ਿਕਰ ਕਰ ਰਹੇ ਸੀ ਕਿ ਬਹੁਤ ਤੁਸੀਂ ਹਲਕੇ 'ਚ ਕੰਮ ਕਰ ਰਹੇ ਹੋ ਲੰਬੇ ਸਮੇਂ ਤੋਂ, ਤੁਹਾਡੇ ਆਪੋਜ਼ਿਟ ਹੀ Navjot Kaur Sidhu ਸੀਗੀ ਇੱਕ ਤਰ੍ਹਾਂ ਦੇ।
ਉਹੀ ਸਰ ਮੇਰੇ ਦੇਖੋ, ਮੇਰੇ ਕੋਈ ਕਿਸੇ ਦੇ ਨਾਲ ਮੇਰੀ ਖਹਿਬਾਜੀ ਨਹੀਂ, ਹਲਕੇ ਦੇ ਲੋਕਾਂ ਨੇ ਮੈਨੂੰ ਪਿਆਰ ਦਿੱਤਾ। ਇਹਨਾਂ ਨਾਲ ਕੋਈ ਬੰਦਾ ਤੁਰਦਾ ਨਹੀਂ ਸੀ, ਜਦੋਂ ਤੁਰਦਾ ਨਹੀਂ ਸੀਗਾ ਤੇ ਇਹ ਇਹ ਇਹਨਾਂ ਦੇ ਹੀ ਹੈ ਰੋਣਾ ਜਿਹੜਾ ਵਾ ਇਹਨਾਂ ਦਾ, ਇਹ ਫਰਸਟ੍ਰੇਸ਼ਨ ਦੇ ਵਿੱਚ ਪਤਾ ਨਹੀਂ ਇਹ ਕੀ ਕੀ ਬੋਲ ਗਏ ਤੇ ਕੀ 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 ਕਹੀ ਜਾਂਦੇ ਆ।
ਜੀ। ਤਾਂ ਕੋਈ ਕਾਂਗਰਸ ਨੂੰ ਇਸ ਦਾ ਨੁਕਸਾਨ ਜੀ ਕੋਈ Navjot Kaur Sidhu ਅਗਰ?
ਉਹ ਕਾਂਗਰਸ ਨੂੰ ਫਾਇਦਾ ਹੀ ਫਾਇਦਾ ਇਹਨਾਂ ਦੇ ਜਾਣ ਦਾ।
ਜੀ।
ਇਹਨਾਂ ਨੇ ਪਿਛਲੀ ਵਾਰ ਵੀ ਆਪਣੀ ਸਰਕਾਰ ਸੀ, ਚੰਨੀ ਗਵਰਨਮੈਂਟ ਸੀ, ਚੰਨੀ ਗਵਰਨਮੈਂਟ ਦੇ ਵਿੱਚ ਇੰਨਾ ਬੁਰਾ ਹਾਲ ਹੋਣਾ ਕਾਂਗਰਸ ਦਾ, ਉਹ ਸਿਰਫ ਇਹ ਪਰਿਵਾਰ ਜ਼ਿੰਮੇਵਾਰ ਸੀ।
ਜੀ ਜੀ
ਬਿਨਾਂ ਸੋਚੇ ਆਪਣੀ, ਜੇ ਉਹ ਕੋਈ ਕਿਸੇ ਨੂੰ ਸਹੂਲਤ ਦਿੰਦੇ ਸੀ, ਇਹ ਪੈਸੇ ਕਿੱਥੋਂ ਆਉਣਗੇ ਦੱਸੋ ਪਹਿਲਾਂ।
ਜੀ।
ਤੂੰ ਤੂੰ ਮਾਮਾ ਪ੍ਰਿੰਟਿੰਗ ਪ੍ਰੈਸ ਲਾਈ ਆ ਵੀ ਤੂੰ ਤੇਰੇ ਕੋਲ ਟਕਸਾਲ ਆ, ਤੂੰ ਘੱਟੋ ਘੱਟ ਆਪਣੀ ਪਾਰਟੀ ਜੇ ਲੋਕਾਂ ਨੂੰ ਸਹੂਲਤ ਦੇ ਰਹੀ ਆ, ਤੈਨੂੰ ਲੋਕਾਂ ਨੂੰ ਸਹੂਲਤ ਮਿਲਦਾ ਦੁੱਖ ਆ, ਤੂੰ ਆਪਣੀ ਪਾਰਟੀ ਨੂੰ ਕੁਐਸਚਨ ਕਰੀ ਜਾਂਦਾ।
ਜੀ ਜੀ
ਹੁਣ ਕਰ ਹਾਂ, ਜਿੱਦਣ ਭਗਵੰਤ ਮਾਨ ਨੇ ਕਿਹਾ ਸੀਗਾ ਵੀ ਮੈਂ ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਨੂੰ ਦੇਊਂਗਾ, ਅੱਜ ਚਾਰ ਸਾਲ ਹੋ ਗਏ ਨਹੀਂ ਦਿੱਤਾ, ਇਹ ਤੂੰ ਤੇ ਕੁਐਸਚਨ ਨਹੀਂ ਕੀਤਾ।
ਬਿਲਕੁਲ ਜੀ
ਮੋਦੀ ਸਾਹਿਬ ਨੇ ਕਿਹਾ ਸੀ ਮੈਂ ਪੰਦਰਾਂ ਪੰਦਰਾਂ ਲੱਖ ਦੇਊਂਗਾ, ਮੈਂ ਨੌਕਰੀਆਂ ਦੇਊਂਗਾ, ਤੇ ਸਿੱਧੂ ਸਾਹਿਬ ਨੇ ਇਹਨੂੰ ਕੁਐਸਚਨ ਕਿਉਂ ਨਹੀਂ ਕੀਤਾ? ਆਪਣੀ ਸਰਕਾਰ ਨੂੰ ਕੁਐਸਚਨ ਕਰਨਾ ਸੀਗਾ।
ਜੀ। ਸਵਾਲ ਉਹੀ ਨਾ ਕਿ ਆਪਣੇ ਹੀ ਪਾਰਟੀ ਦੇ ਉੱਤੇ ਉਹ ਗੱਲ ਕਰ ਰਹੇ ਸੀ, ਵਿਰੋਧੀਆਂ ਦੇ ਉੱਤੇ ਸ਼ਬਦ ਨਹੀਂ ਨਿਕਲੇ। ਉਹ ਕਹਿੰਦੇ ਉਹ ਕਹਿੰਦੇ ਇਹਨਾਂ ਨਾਲ ਮਿਲੇ ਹੋਏ ਸੀ ਸਾਰੇ।
ਜੀ, ਵੇਖੋ, ਮਿਲੇ ਤੇ ਇਹ ਨੇ ਜਿਹੜੇ ਉਹਨਾਂ ਦੇ ਅੱਗੇ ਬੋਲਦੇ ਨਹੀਂ। ਦੱਸੋ ਤੁਸੀਂ ਕਦੀ ਇਹਨੇ ਬੀਜੇਪੀ ਤੇ ਆਪ ਦੇ ਖਿਲਾਫ ਇਹਨਾਂ ਨੇ ਕਦੀ ਕੋਈ ਸਟੇਟਮੈਂਟ ਦਿੱਤੀ?
ਜੀ
ਵਿਖਾ ਦਿਓ ਸਿੱਧੂ ਸਾਹਿਬ ਦੀ ਇੱਕ ਵੀ ਸਟੇਟਮੈਂਟ।
ਜੀ।
ਜੇ ਜੇ ਇਹ ਨਹੀਂ ਮਿਲੇ ਤੇ ਇਹਨਾਂ ਦੀ ਸਟੇਟਮੈਂਟ ਵਿਖਾਓ ਮੈਨੂੰ ਇੱਕ ਵੀ ਇਹਨਾਂ ਨੇ ਆਪ ਤੇ ਬੀਜੇਪੀ ਨੂੰ ਦਿੱਤੀ ਹੋਵੇ।
ਸ਼ੁਕਰੀਆ ਡਿੰਪਾ ਜੀ, ਗੱਲਬਾਤ ਕਰਨ ਵਾਸਤੇ ਧੰਨਵਾਦ ਜੀ।